ਨਵੀ ਪਾਸ਼ਾ ਜੀ ਜਿਨ੍ਹਾਂ ਨੂੰ ਕਿੰਧ ਦੀ ਚਾਹ ਰੱਖਿਆ ਗਿਆ ਅੱਜ ਉਹਨਾਂ ਨੂੰ ਸਮਰਪਿਤ ਤੇ ਨਗਰ ਕੀਰਤਨ ਕੱਢਿਆ ਜਾ ਰਿਹਾ ਇੱਕ ਗੁਰਦਾਸਪੁਰ ਤੋਂ ਸ਼ੁਰੂ ਹੋਇਆ ਇਹ ਗੁਰੂ ਤੇਗ ਬਹਾਦਰ ਜੀ ਦੀ ਸਿੱਧੀ ਤੇ ਉਸ ਦੇ ਮੌਕੇ ਤੇ ਜਿਹੜੀ ਯਾਤਰਾ ਨਿਕਲ ਰਹੀ ਹੈ ਇਸ ਵਿੱਚ ਲੋਕਾਂ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਬਾਹਰ ਨਿਕਲ ਕੇ ਦਰਸ਼ਨ ਕੀਤੇ ਕੀਤੇ ਜਾ ਰਹੇ ਹੈ ਈ 24 25 ਆਨੰਦਪੁਰ ਵਿਖੇ ਨੰਪਸਾ ਵਿਖੇ ਅ ਬਹੁਤ ਵੱਡਾ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਜੀ ਤੇਗ ਬਹਾਦਰ ਜੀ ਦੀ ਸ਼ਹਾਦਤ ਗੁਰਦਾਸਪੁਰ ਤੋਂ ਨਗਰ ਕੀਰਤਨ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਗਿਆ ਅ ਉਹਨਾਂ ਨੂੰ ਸਵਾਗਤ ਦੇ ਨਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਇੱਕ ਵਰਦਾਸਤ ਤੋਂ ਸ਼ੁਰੂ ਹੋਇਆ ਵੱਖ-ਵੱਖ ਪੜਾਅ ਸੀ ਜਿੱਥੇ ਸਵਾਗਤ ਹੋਇਆ ਉਸ ਤੋਂ ਬਾਅਦ ਹੁਣ ਬਚਾਰੇ ਜਿਹੜਾ ਮੇਨ ਪੁਆਇੰਟ ਆ ਉੱਥੇ ਸਾਰੇ ਬਚਾਰੇ ਦੇ ਪਰਿਵਾਰ ਅਸੀਂ ਸਾਰੇ ਇਕੱਠੇ ਹੋਏ ਆ ਇਤੋਂ ਬਾਅਦ ਅਲੱਗ-ਅਲੱਗ ਪੜਾਵਾਂ ਤੇ ਇਹ ਨਗਰ ਕੀਰਤਨ ਦਾ ਸਵਾਗਤ ਹੋਊਗਾ ਸੋ ਇਹ ਨਗਰ ਕੀਰਤਨ ਅ बटाले तो क्रॉस होके मेहता चौंक मेहता उसमितर जरा चुका तो जी सो तेईस चौबीस पच्ची अनपुर विखेपुर साहब विखे, अनांपुर विखे आ, बहुत वाडा जो उत्साह देखने मिल रहा जी गुरु तेग बहादुर जी की शहादत बटाले दाह बिल्कुल जी मैं दसना चाहना भी बटाले दुहारे क्योंकि ਪਟਿਆਲਾ ਇੱਕ ਸਾਡਾ ਐਸਾ ਸ਼ਹਿਰ ਹੈ ਜਿੱਥੇ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ ਹੈ ਚਾਹੇ Hindu ਹੋਵੇ ਚਾਹੇ Sikh ਹੋਵੇ ਚਾਹੇ Musalman ਹੋਵੇ ਸਾਰਿਆਂ ਦਾ ਸਤਿਕਾਰ ਹੈ ਸੋ ਜਦੋਂ ਵੀ ਕੋਈ ਵੀ ਤਿਹਾਰ ਹੁੰਦਾ ਚਾਹੇ ਦੁਸ਼ਹਿਰਾ ਹੋਵੇ ਚਾਹੇ ਬਾਬਾ ਜੀ ਦਾ ਵਿਆਹ ਹੋਵੇ ਚਾਹੇ ਨੌਂਵਾਂ ਦਸਵਾਂ ਦਾ ਮੇਲਾ ਹੋਵੇ ਸੋ ਸਾਰੇ ਤਿਹਾਰਾਂ ਨੂੰ ਜਿਹੜਾ ਸਾਡਾ ਪਟਿਆਲਾ ਖੁਸ਼ੀ-ਖੁਸ਼ੀ ਮਨਾਉਂਦਾ ਹੋਇਆ ਅੱਜ ਜਿਹੜਾ ਨਗਰ ਕੀਰਤਨ ਜਿਹੜਾ ਗੁਰਤੇਗ ਬਾਹਦਰ ਜੀ ਦੀ ਸ਼ਹਾਦਤ ਦਾ ਉਸ ਮਰਦਕ ਨੂੰ ਮੁੱਖ ਰੱਖਦੇ ਆ ਲੋਕਾਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਦੇਖਣ ਨੂੰ ਮਿਲਦਾ। ਪੂਰਾ ਦੀਆਂ ਤਿਆਰੀਆਂ ਕੀਤੀਆਂ ਗਈਆਂ ਕਿੰਦਾ ਦੀ ਲੋਕਾਂ ਦੇ ਵਿੱਚ ਚਾ ਉਤਸ਼ਾਹ ਆਇਆ ਹੈ। ਤੇ ਗੁਰਤੇਗ ਬਾਹਦਰ ਜੀ ਦੀ ਸਿੱਧੀ ਅ ਦਿਵਸ ਦੇ ਮੌਕੇ ਤੇ ਜਿਹੜੀ ਯਾਤਰਾ ਨਿਕਲ ਰਹੀ ਹੈ। ਇਤ ਵਿੱਚ ਲੋਕਾਂ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਬਾਹਰ ਨਿਕਲ ਕੇ ਦਰਸ਼ਨ ਕੀਤੇ ਕੀਤੇ ਜਾ ਰਹੇ ਤੇ ਪ੍ਰਸ਼ਾਸਨ ਵੱਲੋਂ ਪੂਰਾ ਸਫਾਈ ਦਾ ਪੂਰਾ ਸ਼ਹਿਰ ਨੂੰ ਬਟਾਲਾ ਸ਼ਹਿਰ ਨੂੰ ਬਿਲਕੁਲ ਸਾਫ ਉਤਰਾ ਕੀਤਾ ਗਿਆ ਹੈ ਔਰ ਸੰਗਤਾਂ ਜਿਹੜੀਆਂ ਸਾਰੀਆਂ ਸਹੂਲਤਾਂ ਤੇ ਖਰੀਆਂ ਦਰਸ਼ਨ ਕਰਨ ਵਾਸਤੇ ਤੇ ਬੜੇ ਆਮ ਟੰਗਣਾ ਇਹ ਮਹਿਕ ਟਿਪਲੇਟ ਬਟਾਲੇ ਚੁਲੰਕੀ ਉੱਪਰ ਸਰਵੇਖਿਆ ਕੀਤਾ ਜਾਏਗਾ ਦੇਖੋ ਸਾਜਾ ਦਾ ਸਾਲਾ ਜਿਹੜਾ ਇਹ ਨਿਕਲ ਰਿਹਾ ਹੈ ਪੁਲਿਸ ਵੱਲੋਂ ਪੂਰੇ ਪੁਗਾ ਕਰ ਦਿੱਤਾ ਗਿਆ ਹੈ ਦੇਖੋ ਇਹਨਾਂ ਨੂੰ ਹੁਣ ਅਸੀਂ 8 ਘੰਟੇ ਹੋ ਗਏ ਅਸੀਂ ਕਿ ਪੂਰੇ ਬਟਾਣਾ ਸਿਟੀ ਦੇ ਵਿੱਚੋਂ ਨਿਕਲ ਜਾ ਰਹੇ ਮੇਰੇ ਵੀ ਗਾਰਡ ਆਫ ਜਿਹੜਾ ਹੈ ਅਸੀਂ ਚੌਕਾਂ ਵਿੱਚ ਲਾਇਆ ਗਿਆ ਤੇ ਬਿਲਕੁਲ ਸਾਰੀ ਸਿਕਿਉਰਿਟੀ ਹੈ ਜੀ ਸਾਡਾ ਜਲਾ ਲੱਗੀ ਹੋਈ ਹੈ ਕਿ ਸੰਗਤਾਰਾ ਵੀ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਕੱਟਿਆ